ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਤਿੰਨ ਚਾਰ ਜਾਨਵਰ ਅੱਜ ਵੀ ਵਿਕਾਊ ਆ।
ਅੱਜ ਅੱਜ ਵੀ ਚਾਰ ਪੰਜ ਵਿਕਾਊ।
ਆ ਸੂਆ ਤੀਜਾ, ਗਾਲਾ ਕਰੀ ਜਾਂਦੀ, ਝੱਗੋ ਝੱਗ ਹੋਈ ਪਈ ਹੈ ਨਾ।
ਹਾਂ, ਬਿਲਕੁਲ ਬਿਲਕੁਲ।
ਜਾਵਣ ਵਰਗੀ ਕਾਲੀ ਝੋਟੀ, ਬੜਾ ਲੇਵਾ ਭਾਂਡਾ ਤਿਆਰ ਕਰ ਗਈ ਹੈ ਨਾ, ਨਾੜਾਂ ਨੂੜਾਂ ਵੜੀਆਂ ਲੇਵੇ ਤੇ।
ਜਾਮਣ ਵਰਗੀ ਕਾਲੀ ਝੋਟੀ ਵੇਖ ਲੈ। ਹਾਂ, ਵੇਖ ਵੇਖ ਨਾੜਾ ਨੂੜਾ ਬਹੁਤ ਚੰਗੀ ਆ ਬਾਈ।
ਹਾਂ, ਧੱਕੇ ਮਾਰਨ ਵਾਲੀ ਗੱਲ, ਠੰਡੀ ਵਾਲੀ ਆ।
ਠੰਡੀ ਬਹੁਤ ਆ।
ਲੇਵਾ ਬਹੁਤ ਸੋਹਣਾ ਤਿਆਰ ਕੀਤਾ ਸੱਜਣਾ ਝੋਟੀ ਨੇ, ਤੇ ਸਵਾ ਲੱਖ ਰੁਪਈਏ ਦੀ ਦੇ ਦੇਣੀ ਆ ਜੀ ਚੋਂ ਛੋੜ ਛੱਪਾ।
ਬਹੁਤ ਹਜੇ ਲੇਵਾ ਹਜੇ ਵੀ ਪੰਜਾਂ ਦਿਨਾਂ ਦੀ। ਬਸ ਦੇ ਦੇਣੀ, ਗੱਡੀ ਤੇ ਲੈ ਜੇ ਬਸ ਚੜਾ ਕੇ ਅੱਜ ਬਾਈ।
ਇੱਕ ਰੰਗ ਕਾਲੀ, ਕਿਆ ਬਾਤ ਆ, ਬਹੁਤ ਚੰਗੀ ਝੋਟੀ ਆ ਸੱਜਣੋ।
ਕਾਲੀ ਜਾਮਣ ਵਰਗੀ ਬਸ। ਹਾਂ,
ਵੇਖੋ ਗੱਲਾਂ ਬਾਤਾਂ ਐਂਡੀ ਆ। ਤੇ ਆ ਆ ਗਈ ਪੰਜ ਸਾਢੇ ਪੰਜ ਮਹੀਨੇ ਕੰਪਲੀਟ ਕਰ ਗਈ, ਛੇਵਾਂ ਚੱਲੀ ਜਾਂਦਾ।
ਬਸ ਛੇਵਾਂ ਚੱਲੀ ਜਾਂਦਾ ਬਸ ਦਿਨ ਪੰਜ ਸੱਤ ਹੀ।
ਸਾਢੇ ਪੰਜ ਮਹੀਨਿਆਂ ਦੀ ਗੱਭਣ, ਚੈੱਕ ਪਾਸ
ਚੈੱਕ ਪਾਸ ਜਮਾ ਓਕੇ।
ਓਕੇ। ਦੇ ਕਿੰਨੇ ਦੀ ਦਈਏ?
ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ ਦੇ ਦੇਣੀ ਬਚੀ ਕਹਿੰਦਾ, ਛੇ ਮਹੀਨਿਆਂ ਦੀ ਗੱਭਣ।
ਹਾਂ,
ਵੀਹ ਦਿਨ ਰਹਿ ਗਏ ਸੱਜਣੋ ਸੂਣ ਚ, ਪਹਿਲਾ ਸੂਆ ਸੂਗੀ।
ਸੂਣ ਚ।
ਵੇਖੋ ਕਿਆ ਬਾਤ ਆ ਲੇਵੇ ਭਾਂਡੇ ਦੀ, ਜਿਉਂਦੀ ਰਵੇ। ਤੇ ਦੇ ਦੇਣੀ ਤੁਹਾਨੂੰ ਇਹ ਭਾ ਕਹਿੰਦਾ ਵੀ ਮੁਫਤੋਂ ਮੌਤੀ ਵਾਲਾ ਕੰਮ ਆ ਕਰਤਾ, ਚਾਲੀ ਹਜ਼ਾਰ ਦੀ। ਲੁੱਟ ਲੋ ਮੇਲਾ ਕਰ।